ਬਾਕੀ ਜਿਹੜੀ ਪਣਜੀ ਇਹ ਰਾਜਧਾਨੀ ਹੈ ਗੋਆ ਦੀ, ਤੇ ਤਕਰੀਬਨ ਜਿਹੜੇ ਕਾਨੂੰਨ ਨੇ ਉਰੇ ਰੋਡ ਦੇ, ਸਾਰੇ ਚੰਡੀਗੜ੍ਹ ਵਰਗੇ ਹੀ ਨੇ।
ਉੱਤੇ ਰੈੱਡ ਕਲਰ ਕੱਪੜਾ ਪਿਆ ਹੋਇਆ ਤੇ ਮੁੰਡੇ ਹੁਣ ਕੈਂਡਲ ਕਹਿੰਦੇ ਕਰ ਰਹੇ ਨੇ, candle beer.
Candle beer, no.
Video ਦੇਖ ਰਹੇ ਸੱਜਣਾ, ਮਿੱਤਰਾਂ, ਵੀਰਾਂ, ਭਰਾਵਾਂ ਦਾ ਇੱਕ ਵਾਰ ਫੇਰ ਤੋਂ ਸਤਿ ਸ਼੍ਰੀ ਅਕਾਲ। ਇਸ ਟਾਈਮ ਹੈਗੇ ਅਸੀਂ ਨਾਰਥ ਗੋਆ 'ਚ, ਤੇ ਹੁਣ ਤੱਕ ਤੁਸੀਂ ਜਿੰਨੇ ਵੀ ਵਲੋਗ ਦੇਖੇ ਸਾਰੇ ਨਾਰਥ ਗੋਆ ਸਾਈਡ ਦੇ ਸੀਗੇ ਜਾਂ ਆਊਟਰ ਗੋਆ ਦੇ ਸੀਗੇ, ਜਿਹੜੇ ਕਿ ਦੂਰ ਥੋੜ੍ਹਾ ਜਾਣਾ ਪੈਂਦਾ ਸੀ ਗੋਆ ਤੋਂ। ਪਰ ਅੱਜ ਜਾਵਾਂਗੇ ਆਪਾਂ ਸਾਊਥ ਗੋਆ ਨੂੰ। ਸਾਊਥ ਗੋਆ ਦਿਖਾਵਾਂਗੇ ਤੁਹਾਨੂੰ ਜਿਹੜੀਆਂ ਤਿੰਨ ਚਾਰ ਮੇਨ ਮੇਨ ਜਗ੍ਹਾ ਨੇ। ਤੇ ਇਹ ਵਲੋਗ ਦੇਖਣ ਲਈ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਲਓ ਜੀ, ਬਾਈ ਜੀ ਹੁਣ ਆ ਗਏ ਨੇ ਟੈਕਸੀ ਲੈ ਕੇ, ਜਿਨ੍ਹਾਂ ਦੀ ਅਸੀਂ ਟੈਕਸੀ ਬੁੱਕ ਕਰੀ ਹੈ ਆਪਣੀ ਸਾਊਥ ਗੋਆ ਲਈ। ਕੀ ਨਾਮ ਹੈ ਜੀ ਆਪਣਾ?
ਮੋਇਨ ਅਲੀ।
ਮੋਇਨ ਅਲੀ?
ਮੁਹੰਮਦ ਅਲੀ।
ਮੁਹੰਮਦ ਅਲੀ। ਬਾਈ ਜੀ ਉਹਨਾਂ ਦਾ ਨਾਮ ਹੈ ਮੁਹੰਮਦ ਅਲੀ। ਇਹ ਸਾਨੂੰ ਸਾਊਥ ਗੋਆ ਲੈ ਕੇ ਜਾਣਗੇ ਤੇ ਉੱਥੇ ਦੀ ਇੱਕ ਦੋ ਮੇਨ ਜਗ੍ਹਾ ਉਹ ਘੁਮਾਉਣਗੇ। ਲਓ ਜੀ, ਦਿਨ ਦੀ ਸ਼ੁਰੂਆਤ ਹੋਈ ਅੱਜ ਸ਼੍ਰੀ ਰਾਮ ਜੀ ਦੀ ਯਾਤਰਾ ਨਾਲ, ਕਿਉਂਕਿ ਅਯੋਧਿਆ 'ਚ ਅੱਜ ਮੂਰਤੀ ਸਥਾਪਤੀ ਵੀ ਹੈ ਤੇ ਅੱਜ ਸਾਰੇ ਦੇਸ਼ 'ਚ ਹੀ ਭਗਵਾ ਚੋਲਾ ਲਹਿਰਾਇਆ ਜਾ ਰਿਹਾ ਹੈ। ਜੈ ਸ਼੍ਰੀ ਰਾਮ।
हमारा YouTube channel पे।
ਅਯੋਧਿਆ ਦਾ ਸਜਾਇਆ ਹੀ ਸਜਾਇਆ ਪਿਆ, ਨਾਲ ਦੇ ਨਾਲ ਸਾਰਾ ਇੰਡੀਆ ਵੀ ਸਜਾਇਆ ਹੋਇਆ ਹੈ। ਜਿਵੇਂ ਕਿ ਦੇਖ ਰਹੇ ਹੋ, ਪਣਜੀ ਦਾ ਇਹ ਪੁੱਲ ਬਹੁਤ ਹੀ ਸੋਹਣਾ ਥੱਲੋਂ ਡੈਕੋਰੇਟ ਕਰਿਆ ਹੋਇਆ ਹੈ। ਤੇ ਸਭ ਤੋਂ ਸੋਹਣੀ ਲੋਕੇਸ਼ਨ ਦੇਖਿਆ ਜੇ ਤਾਂ ਪਣਜੀ ਦਾ ਇਹ ਪੁੱਲ ਵੀ ਹੈ, ਬਹੁਤ ਹੀ ਜ਼ਿਆਦਾ ਸੋਹਣਾ ਹੈ। ਰਾਤ ਨੂੰ ਤੁਸੀਂ ਪਿਛਲੇ ਵਲੋਗਾਂ 'ਚ ਦੇਖਿਆ ਹੀ ਹੋਣਾ ਕਿ ਲਾਈਟਾਂ ਵੀ ਬਹੁਤ ਸੋਹਣੀ ਜਗਮਗ ਜਗਮਗ ਹੋਈ ਹੁੰਦੀ ਹੈ।
ਰਾਮ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਇਹ ਹੈ ਜੀ ਸਾਹਮਣੇ ਮਾਂਡਵੀ ਨਦੀ ਤੇ ਬਣਿਆ ਹੋਇਆ ਬਹੁਤ ਹੀ ਸੋਹਣਾ ਪੁੱਲ, ਜੋ ਕਿ ਤੁਸੀਂ ਦੇਖ ਰਹੇ ਹੋ। ਤੇ ਸਕੂਟੀ, ਮੋਟਰਸਾਈਕਲ ਵਗੈਰਾ ਇਹਦੇ ਉੱਤੇ ਅਲਾਊਡ ਨਹੀਂ ਹੈਗੇ, ਕਾਰਾਂ ਵਗੈਰਾ ਜਾਂ ਵੱਡੇ ਵਾਹੀਕਲ ਹੀ ਚੱਲਦੇ ਨੇ। ਤੇ ਬਹੁਤ ਹੀ ਸੋਹਣਾ ਪੁੱਲ ਹੈ ਤੇ ਨਦੀ ਵੀ ਵਿੱਚ ਮਾਂਡਵੀ ਨਦੀ।
ਉਰੇ ਤਾਂ ਆਪਣੀ ਬੱਸ ਗਈ ਸੀ ਰਾਤੀ ਦੇ।
ਬਾਕੀ ਜਿਹੜੀ ਪਣਜੀ ਇਹ ਰਾਜਧਾਨੀ ਹੈ ਗੋਆ ਦੀ, ਤੇ ਤਕਰੀਬਨ ਜਿਹੜੇ ਕਾਨੂੰਨ ਨੇ ਉਰੇ ਰੋਡ ਦੇ, ਸਾਰੇ ਚੰਡੀਗੜ੍ਹ ਵਰਗੇ ਹੀ ਨੇ। ਸਪੀਡ ਲਿਮਟ ਬਹੁਤ ਜ਼ਿਆਦਾ ਧਿਆਨ 'ਚ ਰੱਖ ਕੇ ਚਲਾਉਣੀ ਪੈਂਦੀ ਹੈ। ਥਾਂ ਥਾਂ ਤੇ ਨਾਕੇ ਨੂਕੇ ਲੱਗੇ ਹੋਏ ਨੇ ਚਲਾਨ ਚਲੂਨ ਕੱਟਣ ਨੂੰ।
ਵਗੈਰਾ ਵੀ ਦੇਖ ਸਕਦੇ ਹੋ ਤੇ ਨਾਲ ਸਾਈਡ ਤੇ ਕਸੀਨੋ ਨੇ ਤੇ ਨਾਲ ਜਹਾਜ਼ ਵੀ ਨੇ ਤਰ੍ਹਾਂ ਤਰ੍ਹਾਂ ਦੇ। ਆਹ ਦੇਖੋ, ਜਿਵੇਂ ਆਪਣੇ ਨਿੰਮ ਦੇ ਪੇੜ ਹੁੰਦੇ, ਛਤਰੀ ਪੇੜ ਨਿੰਮ ਦੇ, ਉਵੇਂ ਉਰੇ ਪੇੜ ਲੱਗੇ ਹੋਏ ਨੇ। ਇਹ ਗੋਲ ਗੋਲ ਛਤਰੀ ਪੇੜ ਇਹਨਾਂ ਨੂੰ ਉਰੇ ਗੋਆ ਦੇ ਵਿੱਚ ਬੋਲਿਆ ਜਾਂਦਾ ਹੈ। ਸਾਈਡ ਦੇ ਉੱਤੇ ਦੇਖੋ, ਕਿੰਗ ਕਸੀਨੋ।
ਬਾਈ ਜੀ ਹੁਣ ਛੱਡ ਕੇ ਗਏ ਨੇ ਸਾਨੂੰ ਉਰੇ ਚਰਚ ਦੇ ਬਾਹਰ। ਬਹੁਤ ਹੀ ਸੋਹਣੀ ਚਰਚ ਹੈ। ਤੁਸੀਂ ਮੁਝਸੇ ਸ਼ਾਦੀ ਕਰੋ ਮੂਵੀ 'ਚ ਦੇਖੀ ਹੋਣੀ ਅਕਸ਼ੇ ਕੁਮਾਰ ਦੀ, ਤੇ ਜਿਹੜੀ ਸਲਮਾਨ ਖਾਨ ਦੀ ਮੂਵੀ ਸੀਗੀ ਉਸ 'ਚ ਦੇਖੀ ਹੋਣੀ ਇਹ। ਤੇ ਜਗ੍ਹਾ ਦਾ ਨਾਮ ਹੈ ਪੁਰਤਗਾਲ ਸਟਰੀਟ, ਕਿਉਂਕਿ ਪਹਿਲਾਂ ਵੀ ਦੱਸਿਆ ਸੀਗਾ ਪੁਰਤਗਾਲ ਦਾ ਵਸਾਇਆ ਹੋਇਆ ਸ਼ਹਿਰ ਹੈ ਇਹ। ਤੇ ਇਹ ਜਗ੍ਹਾ ਦਾ ਨਾਮ ਹੈ ਪੁਰਤਗਾਲ ਸਟਰੀਟ ਹੈ ਤੇ ਵਿੱਚ ਬਣੀ ਹੋਈ ਬਹੁਤ ਹੀ ਸੋਹਣੀ ਚਰਚ। ਵਾਹ ਜੀ ਵਾਹ, ਬਹੁਤ ਹੀ ਸੋਹਣੀ ਬਣੀ ਹੋਈ ਚਰਚ। ਓਰਾ ਪ੍ਰੋਨੋਵਿਸ। ਹਾਂ ਹਾਂ ਹਾਂ। ਪੁਰਤਗਾਲੀ ਸਟਰੀਟ 'ਚ ਕੁਝ ਘਰ ਇੱਦਾਂ ਦੇ ਬਣੇ ਹੋਏ ਨੇ ਕਲਰਫੁੱਲ, ਜੋ ਕਿ ਹੁਣ ਤੁਸੀਂ ਆਪਣੇ ਪੰਜਾਬ 'ਚ ਵੀ ਦੇਖ ਸਕਦੇ ਹੋ। ਜਿਹੜੇ ਪ੍ਰੀ ਵੈਡਿੰਗ ਸ਼ੂਟ ਪੁਆਇੰਟ ਨੇ ਉੱਥੇ ਇੱਦਾਂ ਦੇ ਬਣਾਏ ਹੋਏ ਨੇ, ਬਹੁਤ ਹੀ ਸੋਹਣੇ ਲੱਗ ਰਹੇ ਨੇ ਕਲਰਫੁੱਲ ਜੇ। ਤੇ ਜਿੰਨੇ ਵੀ ਤਕਰੀਬਨ ਟੂਰਿਸਟ ਨੇ ਉਰੇ ਫੋਟੋ ਸ਼ੂਟ ਵਗੈਰਾ ਕਰ ਰਹੇ ਨੇ, ਤੇ ਆਪਾਂ ਵੀ ਹੁਣ ਫੋਟੋਆਂ ਵਗੈਰਾ ਉਰੇ ਲੈਂਦੇ ਆ ਤੇ ਫਿਰ ਚੱਲਦੇ ਆ ਮਾਰਕੀਟ ਵੱਲ ਨੂੰ। ਇੱਧਰਲੀ ਸਾਈਡ ਕੋਈ ਹੋਟਲ ਵਗੈਰਾ, ਬਾਕੀ ਆਮ ਘਰ ਨੇ ਜਿਹੜੇ ਉਹ ਵੀ ਬਹੁਤ ਹੀ ਸੋਹਣੇ ਕਲਰਫੁੱਲ ਕਰੇ ਹੋਏ ਨੇ, ਜੋ ਕਿ ਤੁਸੀਂ ਦੇਖ ਹੀ ਰਹੇ ਹੋ। ਇੱਕ ਅਲੱਗ ਹੀ ਦ੍ਰਿਸ਼ ਹੈ। ਆਪਣੇ ਪੰਜਾਬ ਦੇ ਵਿੱਚ ਜਿੰਨੇ ਵੀ ਪ੍ਰੀ ਵੈਡਿੰਗ ਸ਼ੂਟ ਹੋ ਰਹੇ ਨੇ ਅੱਜ ਕੱਲ੍ਹ, ਸਭ ਤੇ ਇੱਦਾਂ ਦੇ ਕਲਰਫੁੱਲ ਪਲੇਸਿਸ ਬਣਾਏ ਜਾ ਰਹੇ ਨੇ। ਸ਼੍ਰੀ ਲਕਸ਼ਮੀ ਮਾਤਾ ਜੀ ਦਾ ਮੰਦਿਰ ਹੈ ਦੇਖੋ ਪ੍ਰਾਚੀਨ, ਉਹ ਵੀ ਇੱਦਾਂ ਦਾ ਕਲਰਫੁੱਲ ਬਣਾਇਆ ਹੋਇਆ ਮੰਦਿਰ। ਇਸ ਟਾਈਮ ਟਾਈਮਿੰਗ ਬੰਦ ਹੈ, 12 ਓ ਕਲੋਕ ਤੋਂ ਉੱਪਰ ਦਾ ਟਾਈਮ ਹੋ ਚੁੱਕਿਆ। ਬਾਕੀ ਪਾਰਕਿੰਗ ਹੀ ਪਾਰਕਿੰਗ ਹੋਈ ਵੀ ਆ। ਵਾਹ, ਕਾਫੀ ਜ਼ਿਆਦਾ ਤੁਸੀਂ ਹਿੰਦੀ ਮੂਵੀਆਂ ਤੋਂ ਦੇਖੀਆਂ ਨੇ ਇੱਦਾਂ ਦੀਆਂ, ਜਿੱਥੇ ਕੋਠੀਆਂ ਵਗੈਰਾ ਦਿਖਦੀਆਂ ਨੇ, ਉਹ ਸਾਰੀਆਂ ਉਰੀ ਸ਼ੂਟ ਹੋਈਆਂ ਹੋਈਆਂ ਨੇ ਦਰਅਸਲ। ਦੇਖੋ ਜੀ, ਗੋਆ ਪੁਲਿਸ ਨੂੰ ਥਾਰ ਗੱਡੀਆਂ ਦਿੱਤੀਆਂ ਹੋਈਆਂ ਨੇ। ਵਾਹ ਜੀ ਵਾਹ, ਕਿਆ ਗੱਲਬਾਤ ਹੈ। ਥਾਰਾਂ, ਥਾਰਾਂ, ਕਾਰਾਂ, ਥਾਰਾਂ ਰੂਬੀਕੋਨਾ ਗੋਆ ਪੁਲਿਸ ਦੇ ਕੋਲ। ਚਰਚ ਦੇ ਸਾਹਮਣੇ ਵਾਲੀ ਸਾਈਡ ਤੇ ਦਿਖਦੀ ਹੈ ਜੀ ਮਾਰਕੀਟ।
ਸਾਹਮਣੇ ਚੱਲਦੇ ਹਾਂ।
ਹੁਣ ਆਪਾਂ ਇੱਧਰ ਨੂੰ ਹੀ ਚੱਲੇ ਆ। ਹਾਂਜੀ, ਉਰੇ ਆਪਾਂ ਹੁਣ ਸ਼ੋਪਿੰਗ ਥੋੜ੍ਹੀ ਜਿਹੀ ਕਰੀ ਹੈ, ਬੱਚਿਆਂ ਦੇ ਲਈ ਯਾਦਗਾਰੀ ਡਰੈਸਾਂ ਲਈਆਂ ਨੇ, ਇੱਕ ਟੀ-ਸ਼ਰਟ, ਦੋ ਸ਼ਰਟ। ਬਾਕੀ ਕਾਜੂ ਕੁਜੂਆਂ ਦਾ ਜੋ ਰੇਟ ਹੈ ਪੰਜਾਬ ਨਾਲੋਂ 150 ਰੁਪਏ ਕਿਲੋ ਪਿੱਛੇ ਫਰਕ ਹੈ। ਉਹ ਅਸੀਂ ਲਏ ਨਹੀਂ ਕਿ ਚਲੋ ਕਿੱਥੇ ਇੰਨਾ ਭਾਰ ਚੱਕੀ ਫਿਰਾਂਗੇ, ਡਰਾਈ ਫਰੂਟ ਨੇ ਜਿਹੜੇ। ਬਾਕੀ ਨਾਲ ਸਵੀਟ ਸ਼ੋਪ ਹੈ ਖਾਣ ਦੀ, ਬਹੁਤ ਸੋਹਣੀ ਲੱਗ ਰਹੀ ਹੈ ਦੇਖਣ 'ਚ, ਗੁਜਰਾਤ ਸਵੀਟ ਮਾਰਟ। ਸ਼ੋਪਿੰਗ ਲੋ ਜੀ, ਸ਼ੋਪਿੰਗ ਹੋ ਗਈ ਹੈ ਥੋੜ੍ਹੀ ਮੋਟੀ ਤੇ ਆਪਣੀ ਟੈਕਸੀ ਵੀ ਆ ਗਈ ਹੈ। ਹੁਣ ਆਪਾਂ ਬਹਿੰਦੇ ਹਾਂ ਟੈਕਸੀ 'ਚ ਤੇ ਚੱਲਦੇ ਹਾਂ, ਬਾਈ ਜੀ ਨੂੰ ਪੁੱਛਦੇ ਨੇ ਅਗਲੀ ਲੋਕੇਸ਼ਨ ਕਿੱਥੇ ਲੈ ਕੇ ਜਾਣਗੇ।
ਆਪ ਤਾਂ ਇੰਜੋਏ ਅਸੀਂ ਕੀਤਾ ਹੀ ਹੈ, ਨਾਲ ਆਪਣੀ ਫੈਮਿਲੀ ਦੇ ਲਈ ਅਸੀਂ ਕੱਪੜੇ ਲਿੱਤੇ ਨੇ।
ਲੋ ਜੀ, ਮਾਰਕੀਟ ਤੋਂ ਟੈਕਸੀ ਚੱਲ ਪਈ ਹੈ ਹੁਣ। ਕਹਾਂ ਲੈ ਕੇ ਜਾਓਗੇ ਭਈਆ ਆਪ?
ਸਾਲੇ 12
ਮੀਰਾਮਾਰ ਬੀਚ।
ਹੈਂ?
ਮੀਰਾਮਾਰ ਬੀਚ।
ਮੀਰਾਮਾਰ ਬੀਚ ਤੇ ਲੈ ਕੇ ਜਾਣਗੇ, ਜਿੱਥੇ ਤੁਹਾਨੂੰ ਡੋਲਫਿਨਾਂ ਦੇਖਣ ਨੂੰ ਮਿਲਣਗੀਆਂ। ਤਕਰੀਬਨ ਜਿੰਨਾ ਕੁ ਏਰੀਆ ਸਾਰਾ ਉਰੇ ਇੱਦਾਂ ਦਾ ਹੀ ਬਣਿਆ ਹੋਇਆ, ਆ ਸਾਹਮਣੇ ਸਾਰੀਆਂ ਕਸੀਨੋ ਸ਼ਿਪ ਨੇ ਜੀ।
अच्छा, ये शिप है।
ਕਿੱਡਾ ਵੱਡਾ ਮੈਜੈਸਟਿਕ।
ਜਿਹੜਾ ਰਾਤੀ ਜਗਮਗ ਜਗਮਗ ਹੋਇਆ ਪਿਆ ਸੀ ਮਾਮਾ।
ਰਾਤ ਨੂੰ ਉਰੇ ਪੂਰੀ ਐਨ ਘੈਂਟ ਰੌਣਕ ਹੁੰਦੀ ਹੈ, ਜਗਮਗ ਜਗਮਗ ਹੋਇਆ ਹੁੰਦਾ ਪੂਰਾ ਕੰਮ, ਓਕੇ ਰਿਪੋਰਟ।
ਇਹ ਮਜੈਸਟਿਕ ਔਰ ਡੈਲਟਨ ਆਪਾਂ ਉਹਦੇ ਵਿੱਚ ਗਏ ਸੀ, ਉਹ
ਸਾਡਾ ਇਹ ਇਸ ਵਾਰ ਮਿਸ ਹੋ ਗਿਆ, ਨੈਕਸਟ ਟਾਈਮ ਆਵਾਂਗੇ ਆਪਾਂ, ਉਰੇ ਵੀ ਜਾਵਾਂਗੇ ਜ਼ਰੂਰ।
ਉਹ ਏਡਾ ਵੱਡਾ ਥੋੜੀ ਸੀ ਆਪਣਾ।
ਉਹੀ ਸੀ ਜਿੱਥੇ ਲੜ ਪਿਆ ਸੀ ਮਾਮਾ।
ਉਹ ਵਾਲੇ ਚ।
ਉਦੋਂ ਜਾ ਕੇ ਕੀ ਵਾਲਾ ਵੀ ਸੁੱਤੇ ਹੋ।
ਉਹ ਵਾਹ ਜੀ ਵਾਹ, ਕਿਆ ਸੋਹਣੇ ਘਰ ਨੇ।
ਉਹ ਮੈਂ ਬੜਾ ਕੁਝ ਕੀਤਾ ਉਰੇ।
ਜਿੰਨੀਆਂ ਵੀ ਆਪਣੀਆਂ ਹਿੰਦੀ ਫਿਲਮਾਂ ਤੁਸੀਂ ਦੇਖੀਆਂ ਨੇ ਕਿ ਗੋਆ 'ਚ ਜਿੱਥੇ ਸੀਨ ਦਿਖਾਉਂਦੇ ਨੇ, ਤਕਰੀਬਨ ਇਹ ਪੰਜੀ ਸ਼ਹਿਰ ਦੇ ਏਰੀਏ 'ਚ ਸ਼ੂਟ ਹੁੰਦੀਆਂ ਨੇ। ਘਰ ਵਗੈਰਾ ਇੱਧਰ ਪੁਰਾਣੇ ਬਣਾਏ ਹੋਏ ਨੇ, ਪਾਰਕ ਵਗੈਰਾ ਹੈਗਾ, ਗੋਲਮਾਲ ਉੱਧਰ ਵੀ ਹੋਈ ਹੋਈ ਹੈ ਸ਼ੂਟ।
ये रेजिडेंस एरिया है क्या वैसे होटल टाइप है? हाँ सर, रेजिडेंस।
ਰੈਜ਼ੀਡੈਂਸੀ ਏਰੀਆ। 350 ਕੋਈ ਜ਼ਿਆਦਾ ਨਹੀਂ ਤਾਂ 2000 ਲਾਇਆ।
ਇਹ ਸਾਰਾ ਰੋਇਲ ਏਰੀਆ ਜੀ ਇਹ ਗੋਆ ਦਾ।
ਬੜਾ ਗੁੱਲੜ।
देखना देखना, लेके चलो। हाँ हाँ, स्पीच करो ना।
मिरामार बीच। और यहाँ पे मिरामार बीच है, वो जो है अरबियन सी है।
ਐਰਾਬੈਕ ਬੀਚ ਦੇ ਉੱਤੇ ਬਹੁਤ ਹੀ ਸੋਹਣਾ ਹਨੂੰਮਾਨ ਜੀ ਦੀ ਇੱਧਰ ਬਣਾਈ ਹੋਈ ਹੈ ਤੇ ਇੱਧਰ ਸ਼੍ਰੀ ਰਾਮ ਜੀ ਦੀ ਪੇਂਟਿੰਗ ਤੇ ਨੀਚੇ ਮਿੱਟੀ ਦੇ ਉੱਤੇ ਲਿਖਿਆ ਹੋਇਆ ਜੈ ਸ਼੍ਰੀ ਰਾਮ। ਬਹੁਤ ਹੀ ਸੋਹਣਾ ਦ੍ਰਿਸ਼ ਬਣਾਇਆ ਹੋਇਆ ਦੇਖਣ ਨੂੰ। ਅਸੀਂ ਸੋਚਿਆ ਸੀਗਾ ਕਿ ਸ਼ਾਇਦ ਪੰਜਾਬ ਪੰਜੂਬ 'ਚ ਆਪਣੇ ਉੱਧਰ ਉੱਤਰੀ ਭਾਰਤ 'ਚ ਅਯੋਧਿਆ ਕਣੀ, ਯੂਪੀ ਬਿਹਾਰ ਕਣੀ ਉਤਸਵ ਧੂਮ-ਧਾਮ ਨਾਲ ਮਨਾਇਆ ਜਾਊਗਾ ਮੂਰਤੀ ਸਥਾਪਨਾ ਦਾ, ਪਰ ਉਰੇ ਵੀ ਪੂਰਾ ਵਧੀਆ ਮਾਹੌਲ ਕਰਿਆ ਹੋਇਆ। ਚਾਰੋਂ ਪਾਸੇ ਸੰਤਰੀ ਆਪਣੇ ਭਗਵੇ ਰੰਗ ਦੇ ਝੰਡੇ ਹੀ ਝੰਡੇ ਲਾਏ ਹੋਏ ਨੇ। ਜਾਂ North Goa night life rush crowded area ਲਈ ਫੇਮਸ ਹੈ ਬਾਗਾ ਬੀਚ, ਤੇ ਇਹ ਵਾਲਾ ਸਾਊਥ ਗੋਆ ਥੋੜਾ ਸ਼ਾਂਤਮਈ, ਥੋੜਾ ਜਿਹਾ ਅਲੱਗ ਵਿਊ ਨੇ। ਨਾਈਟ ਲਾਈਫ ਵਗੈਰਾ ਜੋ ਵੀ ਹੈ ਉਹ ਬਾਗਾ ਜਾਂ ਨੋਰਥ ਗੋਆ ਦੀ ਵਧੀਆ ਹੈ। ਪੱਬ ਪੁੱਬ ਸਾਰੇ ਉੱਧਰ ਇੰਜੋਇਮੈਂਟ ਹੈਗੇ, ਫੁੱਲ ਡੇ 24 ਘੰਟੇ ਖੁੱਲ੍ਹੇ ਰਹਿੰਦੇ ਨੇ। ਲਾ ਲਓ 5-5 ਵਜੇ ਤੱਕ ਪਾਰਟੀਆਂ ਚੱਲਦੀਆਂ ਨੇ। ਤੇ ਇੱਧਰ ਵਾਲਾ ਸਾਊਥ ਗੋਆ ਥੋੜਾ ਜਿਹਾ ਸ਼ਾਂਤਮਈ ਹੈ। ਤੇ ਆਪਾਂ ਵੀ ਉਹ ਸਾਹਮਣੇ ਉਸ 'ਚ ਚੱਲਾਂਗੇ ਹੁਣ ਸ਼ਿਪ 'ਚ। ਅੱਜ ਦੁਬਾਰਾ ਇੱਕ ਵਾਰ ਸ਼ਿਪ 'ਚ 350 ਰੁਪਏ ਜਿਸ ਦਾ ਕਿਰਾਇਆ ਹੈ, ਘੁਮਾ ਕੇ ਲਿਆਣਗੇ, ਡੋਲਫਿਨ ਵਗੈਰਾ ਦਿਖਾਣਗੇ। ਲੋ ਜੀ, ਇਸ ਕਰੂਜ਼ 'ਚ ਹੁਣ ਆਪਾਂ ਜਾਵਾਂਗੇ ਇੱਕ ਵਾਰ ਫੇਰ ਸਮੁੰਦਰ ਦੇ ਵਿੱਚੋਂ ਵਿੱਚ। ਜਿਹੜੀ ਉਸ ਦਿਨ ਰਾਈਡ ਕਰੀ ਸੀ ਪਿਛਲੇ ਬਲੌਗ 'ਚ ਤੁਸੀਂ ਦੇਖੀ ਸੀ, ਉਹ ਅਲੱਗ ਸੀਗੀ ਤੇ ਅੱਜ ਵਾਲੀ ਰਾਈਡ ਕੁਛ ਅਲੱਗ ਹੋਏਗੀ, ਅਲੱਗ ਚੀਜ਼ਾਂ ਦਿਖਾਣਗੇ।
देखो, ये देखो, एकदम साइड में। अभी लगाओ, किसको हाथ लगाने का है। शूटिंग हुई थी जोश, शाहरुख खान की फिल्म जोश वहां पे शूट की गई थी। तो अभी चर्च के नीचे देखो, राइट साइड से ही चर्च के नीचे देखो, ये प्यारा सा बंगला दिख रहा है। ये बंगला मेरे ससुर का बंगला है, मेरे ससुर का बंगला है। ये बंगला डायमंड मर्चेंट बंगला है। एक डायमंड का बहुत बड़ा स्मगलर था गोवा में, उसका नाम था जिमी गाजदार। उसने ये बंगला बनाया था, 40 साल पहले बनाया था। 40 साल पहले उसका कॉस्ट था अबाउट 80 करोड़। उस जेल में शूट की गई थी। तो अभी ये जेल जेल नहीं रही है, गोवा गवर्नमेंट ने उसको रिनोवेट करके म्यूजियम बनाया। आप लोग वहाँ पे जा सकते हैं बाय रोड। उस प्लेस का नाम है अगवाड़ा, उस प्लेस का नाम है अगवाड़ा। तो अभी जेल के ऊपर देखो, पहाड़ी के ऊपर व्हाइट कलर का राउंड पिलर दिख रहा है, ये बहुत ही पुराना लाइट हाउस है। ये लाइट हाउस पहले कोयले के ऊपर चलता था, अभी ये लाइट हाउस नहीं चलता है, तो गोवा गवर्नमेंट ने नया लाइट हाउस बनाया। उसके राइट साइड में देखो, उसके
ਲੋ ਜੀ, ਇਹਦੇ ਨਾਲ ਹੀ ਆਪਣਾ 1000 ਸਬਸਕ੍ਰਾਈਬਰ ਵੀ ਅੱਜ ਪੂਰਾ ਹੋ ਗਿਆ ਤੁਹਾਡੇ ਸਾਰੇ ਵੀਰਾਂ ਭਰਾਵਾਂ ਦੇ ਸਹਿਯੋਗ ਨਾਲ। Thank you to all. ਪਿੱਛੇ ਦਿਖਦੀ ਹੋਈ ਸ਼ਿਪ ਦੇ ਵਿੱਚ ਹੁਣ ਆਪਾਂ ਪਹਿਲਾਂ ਸਮੁੰਦਰ ਰਾਈਡ ਕਰੀ, ਪਾਣੀ ਦੇ ਵਿੱਚ ਰਾਈਡ ਕੀਤੀ ਤੇ ਫਿਰ ਆਪਾਂ ਡੋਲਫਿਨਾਂ ਦੇਖੀਆਂ, ਤਿੰਨ ਚਾਰ ਕਾਫੀ ਦੇਖਣ ਨੂੰ ਮਿਲ ਗਈਆਂ ਸੀਗੀਆਂ। ਤੇ ਉਸ ਤੋਂ ਬਾਅਦ ਜਿਹੜਾ ਉਹ ਸਾਹਮਣੇ ਫੋਰਟ ਸੀਗਾ, ਉਹ ਅੱਜ ਤੋਂ 40 ਸਾਲ ਪਹਿਲਾਂ ਬਣਿਆ ਸੀਗਾ। 16 ਕਮਰੇ ਨੇ ਉਹਦੇ ਵਿੱਚ, 16 16 ਅੰਡਰਗਰਾਊਂਡ ਨੇ। ਤੇ ਉਸ ਟਾਈਮ ਉਹਦੀ ਕੀਮਤ 80 ਕਰੋੜ ਰੁਪਇਆ ਲੱਗ ਗਈ ਸੀ 40 ਸਾਲ ਪਹਿਲਾਂ। ਤੇ ਉਸ ਤੋਂ ਬਾਅਦ ਅੱਗੇ ਉਹ ਜਿਹੜੀ ਸਾਹਮਣੇ ਹੈ, ਉਹ ਪੁਰਤਗਾਲ ਦੇ ਟਾਈਮ ਦੀ ਜੇਲ੍ਹ ਹੈ, ਹੁਣ ਉਸ ਨੂੰ ਮਿਊਜ਼ੀਅਮ ਵੈਸੇ ਬਣਾ ਦਿੱਤਾ ਗਿਆ ਹੈ। ਤੇ ਉਹ ਵੀ ਸਾਰੀ ਅੰਡਰਗਰਾਊਂਡ ਹੈ ਜੇਲ੍ਹ। ਮੂਵੀ ਆਈ ਸੀ ਇੱਕ ਅਜੇ ਦੇਵਗਨ ਦੀ ਕਿਆਮਤ, ਸ਼ਾਇਦ ਤੁਸੀਂ ਦੇਖੀ ਹੋਣੀ ਸਭ ਨੇ। ਤੇ ਉਹ ਮੂਵੀ ਦੀ ਜਿਹੜੀ ਜੇਲ੍ਹ ਸੀਗੀ, ਉਹ ਸਾਹਮਣੇ ਦਿਖਦੀ ਹੋਈ ਜੇਲ੍ਹ ਹੀ ਸੀਗੀ। ਬਾਕੀ ਬਈ ਹੁਣਾਂ ਨੇ 10 ਤੋਂ 15 ਫਿਲਮਾਂ ਬਣਾਈਆਂ, ਜੋਸ਼, ਦਿਲ ਚਾਹਤਾ ਹੈ ਤੇ ਆਪਣੀ ਆਹ ਹੋਰ ਕਈ ਮੂਵੀਆਂ ਸੀਗੀਆਂ।
ਤੇ ਇੱਥੋਂ ਪਤਾ ਇਹ ਵੀ ਚੱਲਦਾ ਕਿ ਜਿਹੜੀ ਜ਼ਿਆਦਾਤਰ ਸ਼ੂਟਿੰਗ ਹੁੰਦੀਆਂ ਪੰਜਿਮ ਦੇ ਵਿੱਚ ਹੀ ਹੁੰਦੀਆਂ ਨੇ, ਕਿਉਂਕਿ ਉਰੇ ਘੱਟ ਕਰਾਊਡਡ ਏਰੀਆ ਸਾਰਾ, ਆਰਾਮ ਨਾਲ ਸ਼ੂਟ ਵਗੈਰਾ। अच्छा, ये भाई सब लोकल?
हम लोकल है।
ये सब लोकल हैं। आप भी और घूमने आए हो?
हाँ, हम लोग ऐसे ही आए हैं।
कितने दिन बाद आते हो बीच पर घूमने?
Sunday Sunday.
Sunday Sunday. अच्छा, आज संडे है, आज तो मंडे है।
आज है ना राम जी का।
अच्छा, राम जी का छुट्टी है काम पे।
हमको आज छुट्टी है।
ਜੈ ਸ਼੍ਰੀ ਰਾਮ।
ਨਾ।
ਇਹ ਜਿਹੜਾ ਰੋਡ ਹੈ ਸਾਰਾ ਸਮੁੰਦਰ ਦੇ ਨਾਲ ਨਾਲ ਚੱਲਦਾ ਹੈ।
ਓਏ ਹੋਏ, ਬਸ ਪੂਰਾ ਖਾ ਹੋ ਗਿਆ।
ਤੇ ਇਹ ਜਿਹੜੀ ਜਗ੍ਹਾ ਦਾ ਨਾਮ ਹੈ ਦੋਨਾ ਪੋਲਾ।
ਦੋਨਾ ਪੋਲਾ।
ਦੋਨਾ ਪੋਲਾ। ਜਿਵੇਂ ਆਪਣਾ ਹੀਰ ਰਾਂਝਾ ਮਜਨੂ ਸਾਹਿਬਾ ਨੇ, ਉੱਧਰ ਉਰੇ ਦੇ ਜਿਹੜੇ ਫੇਮਸ ਆਸ਼ਿਕ ਸੀਗੇ ਉਹ ਸੀਗੇ ਦੋਨਾ ਔਰ ਪੋਲਾ, ਉਹਦੇ ਨਾਮ ਤੇ ਬਣਾਈ ਗਈ ਇਹ ਜਗ੍ਹਾ। ਬਹੁਤ ਹੀ ਸੋਹਣੀ ਜਗ੍ਹਾ ਹੈ।
ਮੂਰਤੀ ਵੀ ਹੈ ਦੋਨਾਂ ਦੀ।
ਉਹ ਸਾਹਮਣੇ ਮੂਰਤੀ ਤੁਹਾਨੂੰ ਨੇੜੇ ਤੋਂ ਜਾ ਕੇ ਦਿਖਾਵਾਂਗੇ ਉਹਨਾਂ ਦੀ। ਤੇ ਲੋਕਲ ਲਈ ਇਹ ਬਿਲਕੁਲ ਫ੍ਰੀ ਹੈ, ਕੋਈ ਐਂਟਰੀ ਵਗੈਰਾ ਨਹੀਂ ਹੈ। ਤੇ ਜਿਹੜੇ ਟੂਰਿਸਟ ਨੇ ਬਾਹਰੋਂ ਆਉਂਦੇ ਨੇ ਉਹਨਾਂ ਲਈ 50 ਰੁਪਏ ਐਂਟਰੀ ਰੱਖੀ ਗਈ ਇਸ ਜਗ੍ਹਾ ਦੇਖਣ ਦੀ। ਪਰ ਜਗ੍ਹਾ ਬਹੁਤ ਹੀ ਜ਼ਿਆਦਾ ਸੋਹਣੀ ਬਣਾਈ ਹੋਈ ਹੈ। ਇਹ ਹੈ ਜੀ ਦੋਨਾ ਤੇ ਪੋਲਾ ਦੀ ਬਣੀ ਹੋਈ ਮੂਰਤੀ, ਸਟੈਚੂ, ਜਿਨ੍ਹਾਂ ਦੇ ਨਾਮ ਤੇ ਜਗ੍ਹਾ ਬਣਾਈ ਗਈ ਹੈ। ਉੱਪਰ ਤੋਂ ਇਹ ਜਗ੍ਹਾ ਕੁਛ ਇੱਦਾਂ ਦੀ ਦਿਖਦੀ ਹੈ।
ते जिथे थांबलेत ना, एकदम मस्त आहे ते बघ, मागे झाड नसते का?
ਸਾਹਮਣੇ ਪੰਜੀ ਸ਼ਹਿਰ ਤੇ ਇੱਧਰ ਸਾਰਾ ਅਰੇਬਿਕ ਅਰਬ ਸਾਗਰ।
ਅੰਕਿਆ ਥੋੜਾ ਸਗੜੀ ਮਾਰ।
ਦੋਨਾ ਪੋਲਾ ਦੇ ਬਾਹਰ ਇੱਦਾਂ ਦੀ ਕੁਛ ਮਾਰਕੀਟ ਵੀ ਹੈ।
ਕੱਪੜੇ ਦੀ ਮਾਰ ਕੇ, ਸੰਡੇ ਮਾਰ ਕੇ।
ਕੱਪੜੇ ਕੁੱਪੜੇ ਹੈਗੇ ਨੇ ਲੈ ਕੇ ਜਾਣ ਨੂੰ, ਪਰ ਆਪਾਂ ਸ਼ੋਪਿੰਗ ਕਰ ਲਈ ਸਾਰੀ। ਲੋ ਜੀ, ਟੈਕਸੀ ਆ ਗਈ ਆਪਣੀ, ਬੈਠਾਂਗੇ ਹੁਣ ਇਹ 'ਚ। ਹਾਂ।
इधर है ना, सिर्फ 3 बजे किचन बंद हो जाता है, फिर हल्का फुल्का।
चलो, हल्का फुल्का कुछ फास्ट फूड टाइप।
अच्छा, 3 बजे के बाद फिर 7 बजे को खुलता है।
हाँ, 7 बजे के बाद खुलता है।
फास्ट फूड मिल जाएगा।
3 ਵਜੇ ਬੰਦ ਹੋ ਜਾਂਦੇ ਨੇ ਰੈਸਟੋਰੈਂਟ ਵਗੈਰਾ ਇੱਧਰਲੇ ਪਾਸੇ, ਤੇ ਸ਼ਾਮੀ 7 ਵਜੇ ਖੁੱਲਣਗੇ। ਹੁਣ ਫੇਰ ਮਿਲੂਗਾ ਕੁਛ ਖਾਣ ਨੂੰ। ਖਾਣਾ ਦਰਅਸਲ ਮਿਸ ਹੋ ਗਿਆ ਦੁਪਹਿਰ ਦਾ ਅੱਜ। ਹਲਕਾ ਫੁਲਕਾ ਦੇਖਦੇ ਹਾਂ ਜੇ ਕੁਛ ਮਿਲਦਾ। ਰੈਸਟੋਰੈਂਟ ਤਾਂ ਤਕਰੀਬਨ ਬੰਦ ਸੀਗੇ, ਪਰ ਆਹ ਛੋਟੀ ਜਿਹੀ ਮਾਰਕੀਟ ਮਿਲ ਗਈ ਹੈ। ਉਰੇ ਬਰਗਰ ਵਗੈਰਾ ਤੇ ਬਾਈ ਹੁਣ ਚਿਕਨ ਚੁਕਨ ਦਾ ਆਰਡਰ ਕਰਿਆ, ਉਹ ਖਾ ਕੇ ਹੁਣ ਨਿਕਲਾਂਗੇ ਆਪਾਂ ਅੱਗੇ ਨੂੰ, ਕਿਉਂਕਿ ਅੱਗੇ ਵਾਲਾ ਸਫ਼ਰ ਵੀ ਥੋੜ੍ਹਾ ਦੂਰ ਹੈ। ਜਿਹੜਾ ਆਪਣਾ ਅਗਲਾ ਸਟੋਪੇਜ ਪਲੇਸ ਹੈ 45 ਕਿਲੋਮੀਟਰ ਦੂਰ ਹੈ।
के अंदर स्टेडियम।
ਹੁਣ ਆਪਾਂ ਗੱਡੀ 'ਚ ਬਹਿ ਕੇ ਥੋੜ੍ਹੀ ਦੇਰ ਆਰਾਮ ਕਰਾਂਗੇ, ਕਿਉਂਕਿ ਅਗਲਾ ਸਟੇਸ਼ਨ ਥੋੜ੍ਹਾ ਦੂਰ ਹੈ, ਅੱਧਾ ਪੌਣਾ ਘੰਟਾ ਲੱਗੂਗਾ। ਇੰਨੇ ਆਪਾਂ ਸੌ ਸੂ ਜਾਂਦੇ ਹਾਂ, ਥੋੜ੍ਹਾ ਜਿਹਾ ਆਰਾਮ ਕੱਢ ਲਈਏ ਤੁਰ ਫਿਰ, ਕਿਉਂਕਿ ਬਹੁਤ ਲੇਟ ਸਵੇਰ ਦੇ।
अभी भाई आप यार सो जाओ यार, ये कौन देखेगा फिर हम सो गए तो? हम सोने के लिए आए हैं पैसा खर्च करके। आप बोलो जगे रहो अभी नांदे।
ਕੱਲ੍ਹ ਇਹ ਬ੍ਰਿਜ ਆਪਾਂ ਸਮੁੰਦਰ ਦੇ ਵਿੱਚੋਂ ਦੇਖਿਆ ਸੀ, ਬਹੁਤ ਹੀ ਸੋਹਣਾ ਲੱਗਦਾ। ਅੱਜ ਇਸ ਬ੍ਰਿਜ ਦੇ ਆਪਾਂ ਉੱਪਰ ਆ ਤੇ ਨਾਲ ਛੋਟੇ ਛੋਟੇ ਟਾਪੂ ਟਾਈਪ ਬਣੇ ਹੋਏ ਨੇ।
ਸਾਹਮਣੇ ਨਾਰੀਅਲ ਦੇ ਪੇੜ।
ਬਹੁਤ ਹੀ ਸੋਹਣਾ ਹਾਈਵੇ ਇਹ, ਅੱਗੇ ਮੈਂਗਲੁਰੂ ਨੂੰ ਹੋ ਕੇ ਮੜਗਾਓਂ, ਮੈਂਗਲੁਰੂ ਤੇ ਫਿਰ ਕੇਰਲਾ ਨੂੰ ਜਾਂਦਾ ਹੈ। 6 ਲੇਨ, 8 ਲੇਨ ਹੈ ਪੁਲਾਂ ਤੇ ਕਿਤੇ ਕਿਤੇ ਵਿੱਚ ਵਿੱਚ 6 ਲੇਨ ਹੈ। ਵਾਹ ਜੀ ਵਾਹ, ਕੀ ਬਾਤ ਹੈ! ਨਜ਼ਾਰਾ ਤੁਸੀਂ ਦੇਖ ਹੀ ਰਹੇ ਹੋ ਬਾਕੀ ਬ੍ਰਿਜ ਦਾ। ਨੀਚੇ ਨੂੰ ਪੋਂਡਾ ਤੇ ਵਾਸਕੋ ਡਾ ਗਾਮਾ ਨੀਚੇ ਨੂੰ ਹੈ ਤੇ ਆਪਾਂ ਸਾਹਮਣੇ ਜਾਣਾ ਸਿੱਧਾ ਮੜਗਾਓਂ ਵੱਲ ਨੂੰ। ਗੋਆ ਦੀਆਂ ਗੌਰਮੈਂਟ ਦੀਆਂ ਬੱਸਾਂ ਕੁਛ ਐਦਾਂ ਦੀਆਂ ਨੇ। ਪਹਿਲੇ ਵਾਲੇ ਵਲੋਗਾਂ ਅਸੀਂ ਲੋਕਲ ਬੱਸਾਂ ਦੇਖੀਆਂ ਨੇ।
ਜਿਵੇਂ ਆਪਣੇ ਪੰਜਾਬ ਦੇ ਵਿੱਚ PRTC ਬੱਸਾਂ ਨੇ, ਉਵੇਂ ਗੋਆ ਦੀਆਂ PRTC ਬੱਸਾਂ ਨੇ।
ਕੋਰੇਕਰਮ ਨਾਮ ਦੀ ਕੋਈ ਜਗ੍ਹਾ, ਉੱਥੇ ਚੱਲੀ ਹੈ ਜੀ ਇਹ ਬੱਸ।
ਵਧੀਆ ਜੀ ਵਧੀਆ। ਹਾਂਜੀ ਸਰ, ਇਹ ਕੀ ਲੈਣਾ ਆਪਾਂ?
ਬੁਲਟ ਲੈਣ ਆਇਆ ਸੀ ਯਾਰ। ਕਿਹੜਾ ਠੀਕ ਰਹੂਗਾ? ਨਵਾਂ ਲਈਏ ਜਾਂ ਪੁਰਾਣਾ ਲਈਏ? ਨਵਾਂ ਲਈਏ ਤਾਂ ਕਿਹੜਾ ਮਾਡਲ ਲਈਏ?
ਉਹ ਸਰ, ਉਹ ਤੁਹਾਡੇ ਤੇ ਡਿਪੈਂਡ ਆ। ਦੇਖੋ, ਪੁਰਾਣਾ ਲਓਗੇ ਤੁਹਾਨੂੰ ਠੀਕ ਮਿਲੇ ਨਾ ਮਿਲੇ, ਠੀਕ ਹੈ?
ਅੱਛਾ।
ਤੁਸੀਂ ਮੰਨ ਲਓ ਅੱਜ ਪੁਰਾਣਾ ਤੁਹਾਨੂੰ ਮਿਲ ਗਿਆ 70,000 ਦਾ।
ਠੀਕ ਆ।
ਤੇ ਰੱਬ ਨਾ ਕਰੇ ਜੇ ਕੱਲ੍ਹ ਨੂੰ ਉਹਦਾ ਇੰਜਣ ਜਾਂ ਕੁਝ ਖਰਾਬ ਹੋ ਜੇ, ਘੱਟੋ ਘੱਟ ਨਾ ਨਾ ਕਰਦੇ ਉਹਦਾ 15-20 ਹਜ਼ਾਰ ਦਾ ਖਰਚਾ ਹੈ।
ਹਾਂ।
ਤੁਹਾਨੂੰ ਤਾਂ ਲੱਖ ਰੁਪਏ 'ਚ ਪੈ ਗਿਆ।
ਹਾਂ, ਲੱਖ 'ਚ ਪੈ ਜਾਣਾ।
ਨਵੀਂ ਚੀਜ਼ ਲਓਗੇ ਘੱਟੋ ਘੱਟ ਤੁਹਾਨੂੰ 13-14 ਸਾਲ ਦੀ ਮੌਜ ਹੈ।
ਹਾਂ।
ਸਰਵਿਸ ਬਸ ਏਜੰਸੀ 'ਚੋਂ ਹੀ ਕਰਾਉਣੀ ਹੈ।
ਠੀਕ ਆ।
ਏਜੰਸੀ ਤੋਂ ਸਰਵਿਸ ਕਰਾਉਂਗੇ, ਤੁਹਾਨੂੰ ਵਾਰੰਟੀ ਵੀ ਹੈ 6 ਸਾਲ ਦੀ। ਕੋਈ ਇੰਜਣ 'ਚ ਜਾਂ ਕੋਈ ਮੀਟਰ ਦੇ ਸ਼ੋਕਰਾਂ ਦੇ ਵਿੱਚ ਕੋਈ ਫਾਲਟ ਪੈ ਰਹੀ, ਤਾਂ ਉਹਦੇ ਵਿੱਚ ਤੁਹਾਡਾ ਕੋਈ ਪੈਸਾ ਨਹੀਂ, ਉਹ ਕੰਪਨੀ ਤੁਹਾਨੂੰ ਫ੍ਰੀ ਆਫ ਕੋਸਟ ਕਰਕੇ ਦੇਗੀ ਸਹੀ।
ਅੱਛਾ।
ਮੰਨ ਲਓ ਤੁਹਾਡਾ 10,000 ਦਾ ਖਰਚਾ ਆ ਰਿਹਾ, ਉਹਦੇ ਵਿੱਚ ਸਿਰਫ ਤੁਹਾਡਾ ਚਾਰਜ ਆ 500 ਰੁਪਇਆ ਲੱਗੇਗਾ।
ਬੱਲਾ ਮਗਲੈਬ ਵਗੈਰਾ ਚ?
ਨਹੀਂ ਨਹੀਂ, ਵਾਰੰਟੀ ਉਹ
ਜੀ ਆਪਾਂ ਇਸ ਟਾਈਮ ਉਤਰੇ ਕੋਲਾਵਾ ਬੀਚ ਦੇ ਉੱਤੇ, ਜੋ ਕਿ ਗੋਆ ਦਾ ਸਭ ਤੋਂ ਵੱਡਾ ਬੀਚ ਹੈ। ਵੈਸੇ ਤਾਂ ਬੀਚਾਂ ਤੇ ਡੀਜੇ ਤਾਂ ਡੇਲੀ ਉਹ ਵੱਜਦੇ ਦੇਖੇ ਸੀਗੇ, ਪਰ ਅੱਜ ਵਾਲਾ ਡੀਜੇ ਕੁਛ ਅਲੱਗ ਹੈ, ਉਹ ਵੀ ਤੁਹਾਨੂੰ ਵੀ ਦਿਖਾਉਂਦੇ ਆ। ਲੋ ਜੀ, ਬੀਚ ਤੇ ਇੱਕਦਮ ਪਰਫੈਕਟ ਟਾਈਮ ਤੇ ਪਹੁੰਚੇ ਆ, ਕਿਉਂਕਿ ਸਾਹਮਣੇ ਹੋਣ ਲੱਗਿਆ ਸਨਸੈਟ, ਡੁੱਬਦਾ ਹੋਇਆ ਸੂਰਜ। ਤੁਸੀਂ ਪਿਛਲੇ ਵਲੋਗ 'ਚ ਵੀ ਦੇਖਿਆ ਸੀਗਾ ਆਪਣਾ, ਜਿੱਥੇ ਅਸੀਂ ਸਿਕਿਉਰਮ ਬੀਚ ਤੋਂ ਦੇਖਿਆ ਬਹੁਤ ਹੀ ਸੋਹਣਾ ਡੁੱਬਦਾ ਹੋਇਆ ਸਮੁੰਦਰ ਦੇ ਵਿੱਚ ਸੂਰਜ। ਅੱਜ ਫੇਰ ਦੇਖਾਂਗੇ ਆਪਾਂ।
गालों में टोए।
हाय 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 हाय।
और हमारे दाढ़ी है।
नहीं, आपको एक लड़की मिली थी, गलों में टोए।
टोए, वो।
ठीक है, क्या समझे?
मेरे ਵੱਲ कर।
फिर मोए मोए।
हाँ।
अविनाश को एक लड़की मिली बीच के ऊपर, पैराशूट का उड़ाता है।
हाँ, रशियन 6000 में।
और इसके गालों में टोए।
टोए।
तो कर दो मोए, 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 मोए,
मोए, मोए। ਕੀ ਪਿਆ ਰਿਹਾ, ਕੀ ਪਿਆ ਰਿਹਾ?
ਓਏ ਸ਼ੰਖ, ਸ਼ੰਖ, ਸ਼ੰਖ। ਵੀਰੇ, ਆਪਾਂ ਨਾ ਉਰੇ ਬੀਚ ਦੇ ਉੱਪਰ ਕਾਰੋਬਾਰ ਚਲਾ ਲਈਏ।
ਹਾਂ, ਇਹ
ਮੈਂ ਮੈਗੀ ਬਣਾਵਾਂਗਾ, 80 ਰੁਪਏ ਮੈਗੀ।
मैं चाय वाला।
कैसे बेचेगा चाय, कैसे बेचेगा?
गर्मा गर्म चाय ले लो।
चाय वाला बेचे, चाय वाला।
ये मैगी वाला रिंकू आ गया है हमारा।
30 रुपए चाय का कप, 30 रुपए चाय का कप, 50 रुपए में ਮੈਗੀ, ਮੈਗੀ, ਮੈਗੀ।
ਜਿਹੜੀਆਂ ਸਮੁੰਦਰ 'ਚ ਕਿਸ਼ਤੀਆਂ ਵਗੈਰਾ ਚੱਲਦੀਆਂ ਨੇ, ਉਹਨਾਂ ਨੂੰ ਇੱਦਾਂ ਕੰਢੇ ਦੇ ਅੰਦਰ ਹੀ ਲਾ ਦਿੰਦੇ ਨੇ ਰਾਤ ਨੂੰ, ਤੇ ਸਾਰੀ ਰਾਤ ਹੁਣ ਬਾਹਰ ਹੀ ਖੜੀਆਂ ਰਹਿਣਗੀਆਂ, ਤਾਂ ਸਵੇਰੇ ਇਹਨਾਂ ਨੂੰ ਬਾਹਰ ਕੱਢ ਕੇ ਫੇਰ ਆਪਣਾ ਕਾਰੋਬਾਰ ਸ਼ੁਰੂ ਕਰਨਗੇ ਲੋਕ। ਦਾ ਪਹਿਲਾਂ।
ਮੈਂ ਤਾਂ ਪੀਤੀ, ਮੈਂ ਟੋਪੀ ਸੱਟ ਨਵਾਂ ਬੰਦਾ ਆਇਆ ਜੀ, ਪੀਤੀ ਹੈ ਪਹਿਲਾਂ।
ਉਹ ਤਾਂ ਖਿੱਚ ਗਿਆ ਫਿਰ ਅੱਧੀ।
ਇਹ ਨਵਾਂ ਨਵਾਂ।
ਅੱਛਾ, ਇਹ ਨਵਾਂ ਮੁੰਡਾ।
ਇਹ ਗੋਆ ਆ ਕੇ ਨਵਾਂ ਨਵਾਂ ਲੱਗਿਆ ਹਾਲੇ ਬੀਚ ਦੇ ਉੱਪਰ।
ਆ ਜਾਓ।
ਇਹਨੂੰ ਹੌਲੀ ਹੌਲੀ
ਚੀਅਰਸ। ਚੀਅਰਸ।
ਉੱਤੇ ਰੈੱਡ ਕਲਰ ਕੱਪੜਾ ਪਿਆ ਹੋਇਆ ਤੇ ਮੁੰਡੇ ਹੁਣ ਕੈਂਡਲ ਕਹਿੰਦੇ ਕਰ ਰਹੇ ਨੇ, ਕੈਂਡਲ ਬੀਅਰ।
Candle beer, no.
ਇਹ ਵੀ ਸਾਡੇ ਪੰਜਾਬ ਵੱਲ ਦਾ ਹੀ ਹੈ ਤੇ ਰਾਮ ਭਗਤ ਹੈ। ਇਹਨਾਂ ਨੇ ਅੱਜ ਟੈਟੂ ਕਰਵਾਇਆ ਰਾਮ ਦੇ ਨਾਮ ਦਾ। ਵਾਹ ਜੀ ਵਾਹ। ਹਾਂਜੀ, ਟਾਈਮ ਹੋ ਗਿਆ 9:30 ਤੇ ਆਪਾਂ ਹੁਣ ਉਰੇ ਗੋਆ ਦੇ ਵਿੱਚ ਆਪਣੀ ਲਾਸਟ ਮੀਲ ਡਿਨਰ ਲੱਗੇ ਹਾਂ ਲੈਣ। ਤੇ ਕਾਫੀ ਦਿਨ ਹੋ ਗਏ ਗੋਆ 'ਚ ਰਹਿੰਦੇ ਹੋਏ ਤੇ ਆਪਾਂ ਬੀਚ ਦੇ ਉੱਤੇ ਡਿਨਰ ਨਹੀਂ ਕਰਿਆ ਸੀ। ਅੱਜ ਆਪਣਾ ਲਾਸਟ ਡਿਨਰ ਹੈ ਬੀਚ ਦੇ ਉੱਤੇ ਹੈ। ਇਸ ਤੋਂ ਬਾਅਦ ਸਾਨੂੰ ਬਸ ਟੈਕਸੀ ਵਾਲਾ ਸਿੱਧਾ ਏਅਰਪੋਰਟ ਉਤਾਰੇਗਾ ਤੇ ਆਪਣੀ ਚੰਡੀਗੜ੍ਹ ਦੀ ਜੋ ਫਲਾਈਟ ਆ ਉੱਥੇ ਅਸੀਂ ਆ ਜਾਵਾਂਗੇ। ਅੱਜ ਰਾਤ ਦੀ ਨਾਈਟ ਫਲਾਈਟ ਆ ਸਾਡੀ। ਤੇ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਆਪਣਾ ਜਿਹੜਾ ਅਗਲਾ ਵਲੌਗ ਹੋਊਗਾ, ਉਹ ਆਪਾਂ ਉਰੇ ਦੇ ਰਹਿਣ ਸਹਿਣ ਬਾਰੇ ਬਣਾਵਾਂਗੇ, ਕਿੱਦਾਂ ਬਜਟ ਪਲਾਨ ਆ, ਸਾਰਾ ਕੁਝ ਕਰਾਂਗੇ, ਰਿਵਿਊ ਲਵਾਂਗੇ ਉਰੇ ਕਿ ਆਪਾਂ ਨੂੰ ਕਿਹੜੀ ਚੀਜ਼ ਕਰਨੀ ਚਾਹੀਦੀ ਹੈ, ਕਿਹੜੀ ਨਹੀਂ ਕਰਨੀ ਚਾਹੀਦੀ। ਉਦੋਂ ਤੱਕ ਗੁੱਡ ਨਾਈਟ, ਟੇਕ ਕੇਅਰ, ਧਿਆਨ ਰੱਖੋ ਆਪਣਾ, ਲਵ you all to.